ਰੀਚਾ ਭਾਟੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਰੀਚਾ ਭਾਟੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਸਾਡੇ civil surgeon madam doctor Richa Bhatia ਵੱਲੋਂ ਪਿਛਲੇ ਸੱਤ ਅੱਠ ਮਹੀਨੇ ਤੋਂ ਬਹੁਤ ਹੀ ਅੜ- ਅੜੀਅਲ ਰਵੱਈਆ ਅਪਣਾਉਂਦੇ ਹੋਏ ਸਾਡੇ ਸਾਰੇ ਹੈਲਥ ਡਿਪਾਰਟਮੈਂਟ ਦੇ ਡਾਕਟਰ ਸਾਹਿਬਾਨ ਤੇ ਸਾਡੇ ਅ, ਸਾਰੇ ਕਲੈਰੀਕਲ ਡਿਪਾਰਟਮੈਂਟ ਦੇ ਸਾਰੇ ਸਾਡੇ EMPLOYEES ਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਸੀ।
ਡੀਪੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿਵਲ ਸਰਜਨ ਕਪੂਰਥਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਡੀਸੀ ਸਾਹਿਬ ਕੋਲ ਜਦੋਂ ਅਸੀਂ ਮੰਗ ਪੱਤਰ ਦੇਣ ਆਏ, ਉਸ ਤੋਂ ਪਹਿਲਾਂ ਹੀ ਡੀਸੀ ਸਾਹਿਬ ਨੂੰ ਇੱਕ ਮੈਸੇਜ ਆ ਗਿਆ ਕਿ ਡਾਕਟਰ ਰੀਚਾ ਭਾਟੀਆ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਇੱਥੋਂ ਬਦਲ ਦਿੱਤਾ, ਅੜੀਅਲ ਰਵੱਈਏ ਦਾ ਕਰਕੇ ਸਸਪੈਂਡ ਕਰ ਦਿੱਤਾ ਗਿਆ ਤੇ ਇੱਥੇ ਇੱਥੋਂ ਕਪੂਰਥਲਾ ਤੋਂ ਬਦਲ ਦਿੱਤਾ ਗਿਆ।
ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹੱਕ ਲਵਾਣੇ ਏਕੇ ਨਾਲ।
ਹੈਲਥ ਡਿਪਾਰਟਮੈਂਟ ਦੇਖੋ, ਲੋਕਾਂ ਦੀ ਸੇਵਾ ਦੇ ਲਈ ਆ ਹੈਲਥ ਡਿਪਾਰਟਮੈਂਟ। ਇਹ ਕਿਸੇ ਇੱਕ ਬੰਦੇ ਦਾ ਕੰਮ ਨਹੀਂ ਕਿ ਕੋਈ ਇੱਕ ਬੰਦਾ ਇਹ 'ਚ ਸੇਵਾ ਕਰੇ ਤਾਂ ਕੰਮ ਚੱਲੂਗਾ। ਇਹ ਸਾਰਾ ਟੀਮ ਵਰਕ ਹੁੰਦਾ। ਸਿੰਘ, ਸੂਬਾ ਪ੍ਰਧਾਨ, ਕਲੈਰੀਕਲ ਐਸੋਸੀਏਸ਼ਨ ਹੈਲਥ ਡਿਪਾਰਟਮੈਂਟ।
ਅੱਜ ਕਿਸ ਮਾਮਲੇ 'ਚ ਡੀ ਸਾਹਿਬ ਨੂੰ ਮਿਲਣਾ ਹੈ?
ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀ। ਅ, ਸਾਡੇ civil surgeon madam doctor Richa Bhatia ਵੱਲੋਂ ਪਿਛਲੇ ਸੱਤ ਅੱਠ ਮਹੀਨੇ ਤੋਂ ਬਹੁਤ ਹੀ ਅੜ- ਅੜੀਅਲ ਰਵੱਈਆ ਅਪਣਾਉਂਦੇ ਹੋਏ ਸਾਡੇ ਸਾਰੇ ਹੈਲਥ ਡਿਪਾਰਟਮੈਂਟ ਦੇ ਡਾਕਟਰ ਸਾਹਿਬਾਨ ਤੇ ਸਾਡੇ ਅ, ਸਾਰੇ ਕਲੈਰੀਕਲ ਡਿਪਾਰਟਮੈਂਟ ਦੇ ਸਾਰੇ ਸਾਡੇ EMPLOYEES ਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਸੀ। ਉਹਨਾਂ ਵੱਲੋਂ ਇਹ ਅੜੀਅਲ ਰਵੱਈਏ ਦਾ ਕਰਕੇ ਅਸੀਂ ਉਹਨਾਂ ਦੀ ਬਦਲੀ ਦੇ ਸੰਬੰਧੀ ਉੱਚ ਅਧਿਕਾਰੀਆਂ ਨੂੰ ਪਹਿਲਾਂ ਵੀ ਮੰਗ ਪੱਤਰ ਦੇ ਚੁੱਕੇ ਹਾਂ, ਸੈਕਟਰੀ ਸਾਹਿਬ ਨੂੰ ਵੀ ਦਿੱਤਾ। ਇਸ ਸੰਬੰਧ ਵਿੱਚ ਸਾਡੇ ਹੈਲਥ ਡਿਪਾਰਟਮੈਂਟ ਦੇ ਸਾਰੇ ਡਾਕਟਰ ਸਾਹਿਬਾਨ ਨੇ ਵੀ ਆਪਣੇ ਤੌਰ ਤੇ ਵੀ ਇੱਕ ਮੰਗ ਪੱਤਰ ਪਹਿਲਾਂ ਵੀ ਭਿਜਵਾਇਆ ਤੇ ਪਰ ਉਹਨਾਂ ਨੇ ਜਿਹੜਾ ਉਹਨਾਂ ਦਾ ਅੜੀਅਲ ਰਵੱਈਆ, ਉਹ ਉਹ ਤੋਂ ਬਾਜ਼ ਨਹੀਂ ਆ ਰਹੇ। ਅਸੀਂ ਇਹਦੇ ਸੰਬੰਧ ਵਿੱਚ ਅੱਜ ਸਿਵਲ ਸਰਜਨ ਆਫਿਸ ਦੇ ਬਾਹਰ ਧਰਨਾ ਵੀ ਲਗਾਇਆ, ਨਾਅਰੇਬਾਜ਼ੀ ਵੀ ਕੀਤੀ, ਬਾਈ ਨੇਮ ਉਹਨਾਂ ਦੇ ਨਾਅਰੇ ਵੀ ਲਾਏ ਗਏ ਆ ਤੇ ਹੁਣ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ।
ਡੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ ਇਸ ਵਾਰ?
ਡੀਸੀ ਸਾਹਿਬ ਨੇ ਆਸ਼ਵਾਸਨ ਇਹ ਦਿੱਤਾ, ਡੀਸੀ ਸਾਹਿਬ ਕੋਲ ਜਦੋਂ ਅਸੀਂ ਮੰਗ ਪੱਤਰ ਦੇਣ ਆਏ, ਉਸ ਤੋਂ ਪਹਿਲਾਂ ਹੀ ਡੀਸੀ ਸਾਹਿਬ ਨੂੰ ਇੱਕ ਮੈਸੇਜ ਆ ਗਿਆ ਕਿ ਡਾਕਟਰ ਰੀਚਾ ਭਾਟੀਆ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਇੱਥੋਂ ਬਦਲ ਦਿੱਤਾ, ਅੜੀਅਲ ਰਵੱਈਏ ਦਾ ਕਰਕੇ ਸਸਪੈਂਡ ਕਰ ਦਿੱਤਾ ਗਿਆ ਤੇ ਇੱਥੇ ਇੱਥੋਂ ਕਪੂਰਥਲਾ ਤੋਂ ਬਦਲ ਦਿੱਤਾ ਗਿਆ।
ਤੇ ਕੀ ਕਾਰਨ ਕੀ ਹੈ ਕਿ ਇਦਾਂ ਦੇ ਜਿਹੜੇ ਆ ਅਹ, ਅੜੀਅਲ ਜਿਹੜੇ ਸੁਭਾਅ ਦੇ ਨਾਲ ਕੰਮ ਕਰ ਰਹੇ ਸੀਗੇ ਜਾਂ ਸਟਾਫ ਦੇ ਨਾਲ ਇਦਾਂ ਚੱਲ ਰਿਹਾ ਸੀ?
ਦੇਖੋ ਜੀ, ਅਹ ਜਿਹੜਾ ਡਿਪਾਰਟਮੈਂਟ ਦੇ ਵਿੱਚ ਹੈਲਥ ਡਿਪਾਰਟਮੈਂਟ ਦੇਖੋ, ਲੋਕਾਂ ਦੀ ਸੇਵਾ ਦੇ ਲਈ ਆ ਹੈਲਥ ਡਿਪਾਰਟਮੈਂਟ। ਇਹ ਕਿਸੇ ਇੱਕ ਬੰਦੇ ਦਾ ਕੰਮ ਨਹੀਂ ਕਿ ਕੋਈ ਇੱਕ ਬੰਦਾ ਇਹ 'ਚ ਸੇਵਾ ਕਰੇ ਤਾਂ ਕੰਮ ਚੱਲੂਗਾ। ਇਹ ਸਾਰਾ ਟੀਮ ਵਰਕ ਹੁੰਦਾ। ਆਫੀਸਰ ਤੋਂ ਲੈ ਕੇ ਕਲਾਸ ਫੋਰ ਜਿਹੜੇ ਇੱਕ ਟੀਮ ਮੈਂਬਰ ਦੀ ਤਰ੍ਹਾਂ ਇਹ 'ਚ ਕੰਮ ਕਰਦੇ ਆ। ਜੇ ਟੀਮ ਮੈਂਬਰ ਦੀ ਤਰ੍ਹਾਂ ਹੀ ਅਸੀਂ ਕੰਮ ਕਰਾਂਗੇ ਤੇ ਤਾਂ ਹੀ ਇੱਕ ਅਸੀਂ ਲੋਕਾਂ ਨੂੰ ਚੰਗੀਆਂ ਸਿਹਤ ਸੇਵਾਵਾਂ ਦੇ ਸਕਦੇ ਹਾਂ। ਜੇ ਕੋਈ ਆਫੀਸਰ ਤੁਹਾਨੂੰ ਕੰਮ ਹੀ ਨਹੀਂ ਕਰਨ ਦਊਗਾ, ਤੁਹਾਨੂੰ ਕਿਸੇ EMPLOYEE ਦਾ ਕਿਸੇ ਦੀ ਸੇਵਾ ਕਰਨ ਦਾ ਮੌਕਾ ਹੀ ਨਹੀਂ ਦੇਣ ਦਊਗਾ, ਤੁਹਾਨੂੰ ਹੋਰ ਕੰਮਾਂ 'ਚ ਹੀ ਉਲਝਾਈ ਰੱਖੂਗੇ, ਤੇ ਫਿਰ ਅਸੀਂ ਮਤਲਬ ਗੈਰ ਲੋੜੀਂਦੇ ਜਿਹੜੇ ਕੰਮਾਂ 'ਚ ਉਲਝਾਈ ਰੱਖੋਗੇ, ਤੇ ਇੱਕ ਇੰਪਲਾਈ ਜਾਂ ਇੱਕ ਡਾਕਟਰ ਕਿਸੇ ਦੀ ਜਾ ਕੇ ਕੀ ਸੇਵਾ ਕਰੂਗਾ?